ਤੁਸੀਂ C D P ਦੀ ਸੌ ਪਰਸੈਂਟ ਤਿਆਰੀ ਇਹਨਾਂ ਪੰਜ ਹਜ਼ਾਰ ਕੁਐਸਚਨਾਂ ਦੇ ਵਿੱਚ ਬਿਲਕੁਲ ਫ੍ਰੀ ਤਰੀਕੇ ਰਾਹੀਂ ਕਰ ਸਕਦੇ ਹੋ। ਕੀ ਹੈ ਉਹ ਤੁਹਾਨੂੰ ਦੱਸਾਂਗੇ। ਤੀਹ ਚੋਂ ਤੀਹ ਸਕੋਰ ਲਿਜਾਣ ਦੇ ਲਈ ਤੁਸੀਂ ਚਾਹੇ ਬੀਐਡ ਵਾਲੇ ਹੈਗੇ ਹੋ, ਚਾਹੇ ਈਟੀਟੀ ਵਾਲੇ ਹੋ, ਚਾਹੇ ਪੇਪਰ ਵਨ ਹੈ, ਚਾਹੇ ਪੇਪਰ ਟੂ ਹੈ, ਤੁਸੀਂ ਕਰਨਾ ਕੀ ਹੈ? ਸਿਰਫ ਛੋਟਾ ਜਿਹਾ ਕੰਮ ਹੀ ਕਰਨਾ। ਤੁਹਾਨੂੰ ਪੰਜ ਹਜ਼ਾਰ ਕੁਐਸਚਨਾਂ ਦੀ ਇੱਕ ਸੀਰੀਜ਼ ਦਿਖਾ ਰਹੇ ਹਾਂ, ਇਸ ਨੂੰ ਫੋਲੋ ਕਰੋ, ਬਿਲਕੁਲ ਫ੍ਰੀ ਹੈ, ਇੱਕ ਵੀ ਤੁਹਾਡਾ ਪੈਸਾ ਖਰਚ ਨਹੀਂ ਹੋਏਗਾ। ਬਿਲਕੁਲ ਫ੍ਰੀ ਚ ਨਜ਼ਾਰੇ ਲੈ ਸਕਦੇ ਹੋ ਆਪਣੇ M S W channel ਦੇ ਰਾਹੀਂ। ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਦੇਖ ਸਕਦੇ ਹੋ, ਆਹ ਪਲੇਲਿਸਟ ਆਪਣੇ ਚੈਨਲ ਦੇ ਉੱਪਰ ਮਿਲ ਜਾਏਗੀ। ਪਲੇਲਿਸਟ ਦੇ ਵਿੱਚ ਪੰਜ ਹਜ਼ਾਰ ਕੁਐਸਚਨਾਂ ਦੀ ਇੱਕ ਸੀਰੀਜ਼ ਚੱਲ ਰਹੀ ਹੈ। ਇਹ ਪੰਜ ਹਜ਼ਾਰ ਕੁਐਸਚਨ ਕਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਕਿਤਾਬ ਪੜ੍ਹਨ ਦੀ ਜ਼ਰੂਰਤ ਨਹੀਂ C D P ਦੀ। ਇਸ ਦੇ ਰਾਹੀਂ ਤੁਸੀਂ ਆਪਣੀ, ਤੁਸੀਂ ਦੇਖ ਸਕਦੇ ਹੋ, ਇੱਕ ਸੌ ਤੇਈ ਵੀਡੀਓ ਦੀ ਸੀਰੀਜ਼ ਬਣ ਚੁੱਕੀ ਹੈ। ਇਨ ਫਿਊਚਰ ਤੁਹਾਨੂੰ ਹੋਰ ਬਹੁਤ ਸਾਰੀਆਂ ਵੀਡੀਓ ਇੱਥੇ ਮਿਲਣ ਜਾ ਰਹੀਆਂ ਨੇ। ਇਹ ਸੀਰੀਜ਼ ਤੁਸੀਂ ਦੇਖ ਸਕਦੇ ਹੋ, ਇੱਥੋਂ ਸ਼ੁਰੂ ਹੋਈ ਸੀ ਇੱਕ ਨੰਬਰ ਤੋਂ, ਅੱਗੇ ਦੋ, ਤਿੰਨ, ਚਾਰ ਇਦਾਂ ਚੱਲਦੀਆਂ ਜਾ ਰਹੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਇਹ ਸੀਰੀਜ਼, ਪਹਿਲੀ ਸੀਰੀਜ਼ ਸਤਾਸੀ ਵੀਡੀਓ ਤੇ ਖਤਮ ਹੋਈ ਹੈ, ਸਤਾਸੀ ਵੀਡੀਓ, ਤਿਰਾਸੀ ਵੀਡੀਓ ਤੇ ਖਤਮ ਹੋਈ ਹੈ। ਉਸ ਤੋਂ ਬਾਅਦ ਆਪਣੀ ਨਵੀਂ ਸੀਰੀਜ਼ ਚੱਲ ਪਈ ਹੈ ਬਿਲਕੁਲ ਫ੍ਰੀ ਦੇ ਵਿੱਚ। ਤੁਸੀਂ ਤੂਫਾਨ ਸੀਰੀਜ਼ ਇੱਕ ਨੰਬਰ ਕਲਾਸ ਤੋਂ ਚੱਲੀ ਹੈ, ਇਹ ਅੱਜ ਤੱਕ ਦੀਆਂ ਬੱਤੀ ਕਲਾਸਾਂ ਹੋ ਚੱਲੀਆਂ, ਤੁਸੀਂ ਦੇਖ ਸਕਦੇ ਹੋ। ਲਾਸਟ ਦੇ ਵਿੱਚ ਇਹ ਕੰਟੀਨਿਊ ਡੇਲੀ ਕਲਾਸ ਆਪਣੀ YouTube channel ਦੇ ਉੱਪਰ ਚੱਲਦੀ ਆ। ਇਹਨਾਂ ਦੇ ਵਿੱਚ ਪੰਜ ਹਜ਼ਾਰ ਕੁਐਸਚਨ ਤੁਸੀਂ ਕਿਵੇਂ ਲੈ ਸਕਦੇ ਹੋ, ਉਹਨਾਂ ਨੂੰ ਰੀਡਿੰਗ ਕਿਵੇਂ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸਾਂਗੇ। ਇਹ ਵੀਡੀਓ ਬਿਲਕੁਲ ਫ੍ਰੀ ਨੇ। ਇਨ ਫਿਊਚਰ ਜਦੋਂ ਤੱਕ ਐਗਜ਼ਾਮ ਨਹੀਂ ਹੁੰਦਾ, ਤੁਸੀਂ ਇਹਨਾਂ ਵੀਡੀਓ ਨੂੰ ਫੋਲੋ ਕਰੋ, ਤੁਸੀਂ C D P ਦੇ ਵਿੱਚੋਂ ਤੀਹ ਚੋਂ ਤੀਹ ਨੰਬਰ ਲੈ ਸਕਦੇ ਹੋ। ਬਿਲਕੁਲ ਫ੍ਰੀ ਵੀਡੀਓ ਹੈਗੀਆਂ। ਪਰ ਤੁਸੀਂ ਇਹਨਾਂ ਵੀਡੀਓ 'ਚ ਜਿੰਨੇ ਕੁਐਸਚਨ ਕਰਵਾਏ ਜਾ ਰਹੇ ਆ, ਪੰਜ ਹਜ਼ਾਰ ਕੁਐਸਚਨ, ਤੁਸੀਂ ਉਹ ਕੁਐਸਚਨ ਲੈਣਾ ਚਾਹੁੰਦੇ ਹੋ, ਉਹਨਾਂ ਨੂੰ ਪੀਡੀਐਫ ਫਾਰਮ ਰਾਹੀਂ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਐਪ M S W study ਨੂੰ ਪਲੇ ਸਟੋਰ 'ਚ ਆ ਕੇ ਡਾਊਨਲੋਡ ਕਰੋ। ਐਪ ਦੇ ਵਿੱਚ ਤੁਹਾਨੂੰ ਆਪਣਾ ਇੱਕ ਛੋਟਾ ਜਿਹਾ ਕੋਰਸ ਮਿਲੇਗਾ। ਇਹ ਵਾਲਾ ਕੋਰਸ ਸਿਰਫ ਪੰਜ ਸੌ ਦਾ ਕੋਰਸ ਆ। ਇਸ ਕੋਰਸ ਦੇ ਵਿੱਚ ਤੁਹਾਨੂੰ ਇਹ ਸਾਰੇ ਦੇ ਸਾਰੇ ਪੰਜ ਹਜ਼ਾਰ ਐਮਸੀਕਿਊ ਮਿਲਣਗੇ, ਬਟ ਐਮਸੀਕਿਊ ਤਾਂ ਮਿਲਣਗੇ ਹੀ ਮਿਲਣਗੇ ਤੁਹਾਨੂੰ। ਜਿਹੜੀ ਇਹ ਪੰਜ ਸੌ ਰੁਪਏ ਫੀਸ ਆ, ਇਹ ਤੁਹਾਨੂੰ ਵੀਡੀਓ ਲੈਕਚਰ, ਥਿਉਰੀ ਲੈਕਚਰਾਂ ਦੀ ਹੈਗੀ ਆ, ਤੇ ਜਿਹੜੇ ਤੁਹਾਨੂੰ ਥਿਉਰੀ ਨੋਟਸ ਹੈ, ਥਿਉਰੀ ਨੋਟਸ ਦੀ ਫੀਸ ਹੈ, ਨਾ ਕਿ ਇਹ ਐਮਸੀਕਿਊ ਦੀ। ਪੰਜ ਹਜ਼ਾਰ ਐਮਸੀਕਿਊ ਤੁਹਾਨੂੰ ਫ੍ਰੀ ਹੀ ਪ੍ਰੋਵਾਈਡ ਹੋਣਗੇ। ਉਹਨਾਂ ਐਮਸੀਕਿਊ ਨੂੰ ਹੀ ਰੀਡ ਕਰਕੇ ਤੁਸੀਂ ਆਪਣੇ ਤੀਹ ਚੋਂ ਤੀਹ ਸਕੋਰ ਲਿਜਾ ਸਕਦੇ ਹੋ C D P ਮਨੋਵਿਗਿਆਨ ਦੇ ਵਿੱਚ। ਸੋ ਇਹ ਕੋਰਸ ਆਪਣੇ ਐਪ M S W study ਤੇ ਮਿਲਦੇ ਆ। ਪਲੇ ਸਟੋਰ 'ਚ ਜਾ ਕੇ ਤੁਸੀਂ ਐਪ ਨੂੰ ਡਾਊਨਲੋਡ ਕਰਿਓ, ਉੱਥੇ ਤੁਹਾਨੂੰ ਕੋਰਸ ਮਿਲ ਜਾਏਗਾ। ਜੇਕਰ ਤੁਸੀਂ S S T ਦੀ ਫੁੱਲ ਤਿਆਰੀ ਕਰ ਰਹੇ ਹੋ, ਤਾਂ ਵੀ ਤੁਸੀਂ ਇਹ ਕੋਰਸ ਲੈ ਸਕਦੇ ਹੋ। ਉਸ ਕੋਰਸ ਦੇ ਵਿੱਚ ਵੀ ਤੁਹਾਨੂੰ ਪੰਜ ਹਜ਼ਾਰ C D P ਦੇ ਇਹ ਕੁਐਸਚਨ ਬਿਲਕੁਲ ਫ੍ਰੀ 'ਚ ਮਿਲਣਗੇ। ਸੋ ਹੁਣੇ ਹੀ ਵਿਜ਼ਿਟ ਕਰੋ M S W study channel ਨੂੰ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਫ੍ਰੀ ਕਲਾਸਾਂ ਦਾ ਨਜ਼ਾਰਾ ਲੈਣ ਦੇ ਲਈ। S S T ਦੀਆਂ ਵੀ ਫ੍ਰੀ ਕਲਾਸਾਂ ਆਉਣ ਵਾਲੇ ਦਿਨਾਂ 'ਚ ਚੱਲ ਰਹੀਆਂ ਨੇ, ਬਹੁਤ ਸਾਰੀਆਂ ਪਲੇਲਿਸਟਾਂ ਆਲਰੇਡੀ ਬਣਾਈਆਂ ਹੋਈਆਂ ਨੇ। ਇਸ ਤੋਂ ਇਲਾਵਾ ਪੰਜਾਬੀ ਪੈਡਾਗੋਜੀ ਦੀਆਂ ਵੀ ਫ੍ਰੀ ਕਲਾਸਾਂ ਚੱਲਣਗੀਆਂ। ਸੋ ਹੁਣੇ ਹੀ ਫੋਲੋ ਕਰੋ। ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।